ਬੋਲੋ ਜੇ ਕੋਈ ਕਿਹੋ ਜਿਹਾ ਵੀ ਆਇਆ।
ਹਰ ਬਾਬਾ ਉੱਪਰ ਦੀ ਆਏ ਨੇ ਘੁੰਮ ਕੇ ਸਾਰੇ ਪਟਿਆਲੇ ਦੇ।
ਕਿੱਧਰ ਨੂੰ ਗਏ ਨੇ?
ਆ ਤਾਂ ਅੱਗੇ ਵੀ ਲੰਘ ਗਿਆ ਆਪਣੇ ਤੋਂ।
ਪਿੱਛੇ ਮਾਮੂ ਵਾਹ ਵੀ ਪਿੱਛੇ।
ਉਹ ਦੋਏ ਗੱਡੀਆਂ ਮੈਨੂੰ ਲੱਗਦੀ ਆਪਣੀਆਂ ਹੀ ਨੇ।
ਆ ਮੂਹਰੇ ਮਾਮੂ ਨਹੀਂ ਜਾ ਰਹੇ ਨੇ। ਆ ਹੁੰਦੀ ਹੈ ਸ਼ੁਗੂ। ਵੀਰਾ ਆਇਆ ਨਹੀਂ
ਇਹ ਹੈ ਟੱਬਰ ਆ, ਪਤਾ ਨਹੀਂ ਜੇ ਬਲੌਗ ਸ਼ੁਰੂ ਹੋ ਜਾਂਦੇ ਨੇ ਚੁੱਪ ਹੋ ਜਾਂਦੇ ਨੇ। ਪਤਾ ਨਹੀਂ ਕਿਹੋ ਜਿਹੇ ਨੇ ਇਹ। ਅਮਰਜੀਤ ਬੋਲੀ ਜਾ- ਜਾਣਗੇ ਪਹਿਲਾਂ, ਫਿਰ ਬਾਅਦ ਚ ਜਦੋਂ ਸ਼ੁਰੂ ਹੋ ਗਿਆ ਸੁੰਨ ਹੋ ਜਾਂਦੇ ਨੇ ਜਿਵੇਂ ਪਤਾ ਨਹੀਂ।
ਯਾਰ ਹੁਣ ਗੱਡੀ ਵੀ ਚਲਾਉਣੀ ਆ, ਵਿਹਲੇ ਥੋੜੀ।
ਉਹ ਮੈਨੂੰ ਕਿਹਾ ਬੋਲਦੇ ਹੋ ਤੁਸੀਂ।
ਮੈਂ ਤਾਂ ਬੋਲਦਾ ਵਲੌਗ ਬਸ।
ਇੱਕ ਦਿਨ ਮੈਂ ਲੱਗੀ ਬਣਾਉਣ ਬਲੌਗ, ਵਿੱਚ ਗਾਲਾਂ ਕੱਢੀ ਗਏ, ਦੋ ਮਿੰਟ ਦੀ ਵੀਡੀਓ ਸਾਰੀਆਂ ਅੱਧੀਆਂ ਮਨਾਂ ਤਾਂ ਗਾਲਾਂ ਕੱਢੀ ਗਏ ਤੁਸੀਂ।
ਮੈਂ ਬਲੈਕ ਹੀ ਆ ਰਿਹਾ।
ਫਿਰ ਉਹ ਚ ਬੀਪ ਲਾਈ ਅਸੀਂ।
ਅੱਛਾ,
ਹੁਣ ਬੋਲੋ।
ਤੁਸੀਂ ਸਟਾਰਟ ਕਰ ਕਰੋ, ਬੰਦੇ ਨਾ ਕਰੇ ਕਰੋ।
ਹੈਂ? ਸ਼ਾਂਤੀ ਕਾ ਕੀ ਕਹਿੰਦੇ?
ਇਹ ਪਬਲਿਕ ਚ ਨਹੀਂ।
ਕਬਾੜ ਗੱਡੀਆਂ ਲੈ ਲੀਆਂ ਜਿਹੜੀਆਂ ਰਹਿ ਕੇ ਚ ਭੈਣ ਚ ਨਿਕਲਦੀ ਨਹੀਂ ਆ।
ਬਾਈ ਨੂੰ ਕਹਿ ਕੇ ਜਾ।
ਪਰਾਂ ਕਰ ਇਹਨੂੰ ਕਬਾੜ ਨੂੰ।
ਆਪਾਂ ਦੱਬ ਨਹੀਂ ਰਹੇ ਗੱਡੀ।
ਪਾਪਾ ਦੇ ਕੀ ਜਾਣ ਕੇ ਭਜਾ ਕੇ ਲੈ ਕੇ ਜਾਣਗੇ ਹੁਣ।
ਆ ਐਡਾ ਤੇਰਾ ਪਾਪਾ ਭਜਾਉਣ ਵਾਲਾ ਗੱਡੀ ਤੁਰਦੀ ਹੈ ਨਾ, ਧੂੰਆਂ ਤਾਂ ਦੇਖੀ ਕਿਵੇਂ ਕੱਚਾ ਮਾਰ ਰਹੀ ਹੈ।
ਉਹ ਦੇਖ ਲਓ,
ਉਹ ਸਾਰੀ ਹੋ ਗਈ ਜਾਂਦੇ ਨੇ।
ਪ੍ਰਦੂਸ਼ਣ ਕਰਾਉਣ ਵਾਲਾ ਹੈ ਗੱਡੀ ਦਾ
ਪ੍ਰਦੂਸ਼ਣ ਕਰਾਉਣ ਦਾ ਕਾਹਨੂੰ, ਜਿਹੜੇ ਹਿਸਾਬ ਨਾਲ ਕੱਚਾ ਧੂੰਆਂ ਮਾਰ ਰਹੀ ਹੈ ਉਹ ਉਹ
ਜਾਣ ਕੇ ਜੀ। ਉੱਥੇ ਖੜੇ ਨੇ ਹੈਂ ਸਾਡੇ ਬੰਦੇ, ਉਹ ਉੱਥੇ ਖੜੇ ਨੇ ਉਧਰ।
ਉੱਥੇ ਮੈਨੂੰ ਆਰ ਪਾਰ ਥੋੜੀ ਦਿਖ ਰਿਹਾ।
ਹੂੰ, ਉਧਰ ਸਾਹਮਣੇ ਖੜੇ ਆ ਸਾਰੇ ਤਾਈ ਤੋਈ।
ਹਾਂ, ਸਾਰੇ ਸਾਡੇ ਬੰਦੇ ਨੇ।
ਹੂੰ,
ਪਲੇਟ ਦਿਖਾਓ।
ਖਾ ਲਿਆ ਸਾਰਾ।
ਫੇਵਰਿਟ ਸਮਾਨ ਤੇ ਨਵੇੜੇ ਦੇ।
ਹੂੰ ਹੂੰ ਉਧਰ ਖੜੇ ਨੇ ਉੱਥੇ ਤਾਈ।
ਗਾਇਸ, ਮੇਰੀ ਵਾਰੀ ਆ ਗਈ ਵਲੌਗ ਬਣਾਉਣ ਦੀ। ਇੱਥੇ ਪਈਆਂ ਨੇ ਪਲੇਟਾਂ, ਇੱਥੇ ਪਿਆ ਨੈਪਕਿਨ ਖਤਮ ਹੋ ਗਏ, ਚਮਚੇ ਪਏ ਨੇ, ਇੱਥੇ ਸਲਾਦ ਪਿਆ, ਚੌਲ ਪਏ ਨੇ, ਦਹੀਂ ਆ। ਆ ਕਿਆ ਜੀ? ਦਾਲ ਆ ਸ਼ਾਇਦ, ਆ ਪਤਾ ਨਹੀਂ ਕੀ ਆ, ਤੁਸੀਂ ਖੁਦ ਦੇਖੋ। ਮਟਰ ਪਨੀਰ, ਰੋਟੀ, ਪ੍ਰਸ਼ਾਦ ਕਹਿੰਦੇ ਨੇ ਇਹਨੂੰ ਅਸੀਂ। ਮੇਰੀ ਫੇਵਰੇਟ ਜਲੇਬੀਆਂ, ਅੱਗੇ ਰਸਗੁੱਲੇ ਵੀ ਨੇ।
ਸ਼ੂਗਰ ਦਾ ਘਰ ਆਪਣੇ ਲਈ ਤੇ ਖਾਇਓ ਜੇ।
ਬਹੁਤ ਵੱਡੀ ਹੈ। ਕਹਿੰਦੇ ਜਿਹੜੀ ਮਾਂ ਦੀ ਸੇਵਾ ਏ, ਉਹ ਰੱਬ ਦੀ ਸੇਵਾ ਹੈ। ਮਾਂ ਦੀ ਅਸੀਸ ਜਿਹੜੀ, ਉਹ ਰੱਬ ਦੀ ਅਸੀਸ ਹੈ। ਸੰਗਤ ਦੀ ਅਸੀਸ, ਰੱਬ ਦੀ ਅਸੀਸ, ਮਾਤਾ ਪਿਤਾ ਦੀ ਅਸੀਸ। ਇਹ ਸੰਗਤ ਜੀ, ਦੁਨੀਆ ਦੇ ਉੱਤੇ ਮਹਾਰਾਜ ਕਹਿੰਦੇ ਲੋਕ ਆਉਂਦੇ ਨੇ ਭਾਈ, ਪਰ ਉਹਨਾਂ ਦੇ ਮਨ ਜਿਹੜੇ ਕਠੋਰ ਹੋ ਜਾਂਦੇ ਨੇ। ਸਤਿਗੁਰੂ ਕਹਿੰਦੇ ਇਦਾਂ ਦੇ ਮਨ ਕਠੋਰ ਵਾਲਿਆਂ ਨੂੰ ਨਾ ਇੱਥੇ ਥਾਂ ਮਿਲਦੀ ਹੈ, ਨਾ ਨਿਰੰਕਾਰ ਦੇ ਦੇਸ਼ 'ਚ ਥਾਂ ਮਿਲਦੀ ਹੈ। ਥਾਂ ਕਿੱਥੇ ਮਿਲਦੀ ਹੈ? ਨਰਕਾਂ ਦੇ ਵਿੱਚ ਮਿਲਦੀ ਹੈ। ਮਹਾਰਾਜ ਕਹਿੰਦੇ ਇਹ ਨਾ ਵੇਖੀ ਤੂੰ ਗੁਰੂ ਨਾਨਕ ਸਤਿਗੁਰੂ ਦੇ ਘਰ ਦੇ ਵਿੱਚ ਆ ਕੇ ਸੇਵਾ ਕਰਦਾ ਹੈ। ਮਾਤਾ ਪਿਤਾ ਮਹਾਰਾਜ ਕਹਿੰਦੇ ਤੈਨੂੰ ਤਰਸ ਰਹੇ ਨੇ ਕਿ ਸਾਨੂੰ ਅੱਜ ਇਹ ਚੀਜ਼ ਲਿਆ ਕੇ ਦੇਵੇਗਾ, ਖਵਾਵੇਗਾ, ਪਿਆਵੇਗਾ, ਅਸੀਂ ਪਾਣੀ ਮੰਗਦੇ ਆ, ਜੇ ਉਹਨਾਂ ਦੇ ਕਹਿਣੇ ਤੋਂ ਬਾਹਰ ਹੈ ਫਿਰ ਤੇਰੀ ਸੇਵਾ ਕਿਸੇ ਕੰਮ ਨਹੀਂ ਹੈ। ਜੇ ਸੇਵਾ ਕਰਨੀ ਚਾਹੁੰਦਾ ਹੈ ਨਾ, ਮਾਤਾ ਪਿਤਾ ਦੀ ਸੇਵਾ ਕਰ। ਉਹ ਮਹਾਰਾਜ ਕਹਿੰਦੇ ਉਹ ਵੀ ਭਾਈ ਲੋਕ ਨੇ। ਵਿਦਵਾਨ ਕਹਿੰਦਾ ਜਿਹੜੇ ਧਰਤੀ ਦੇ ਉੱਤੇ ਲੋਕ ਵਸ ਰਹੇ ਆ ਨਾ, ਉਹਨਾਂ ਦਾ ਜੀਵਨ ਪੜ੍ਹ ਕੇ ਵੇਖੋ, ਜਿਨ੍ਹਾਂ ਦਾ ਮਾਂ ਦੇ ਨਾਲ ਪਿਆਰ ਹੈ ਉਹਨਾਂ ਦਾ ਹਾਲ ਕਿਵੇਂ ਦਾ ਏ। ਉਹ ਅੱਜ ਵੀ ਰੋਂਦੇ ਨੇ ਜਿਨ੍ਹਾਂ ਦੀਆਂ ਤੁਰ ਗਈਆਂ ਪਿਆਰੇ ਮਾਵਾਂ, ਅੱਜ ਵੀ ਰੋਂਦੇ ਨੇ ਜਿਨ੍ਹਾਂ ਦੀਆਂ ਤੁਰ ਗਈਆਂ ਪਿਆਰੇ ਮਾਵਾਂ। ਅੱਜ ਵੀ ਰੋਂਦੇ ਨੇ ਜਿਨ੍ਹਾਂ ਦੀਆਂ ਤੁਰ ਗਈਆਂ ਪਿਆਰੇ ਮਾਵਾਂ, ਅੱਜ ਵੀ ਰੋਂਦੇ ਨੇ ਜਿਨ੍ਹਾਂ ਦੀਆਂ ਤੁਰ ਗਈਆਂ ਪਿਆਰੇ ਮਾਵਾਂ, ਅੱਜ ਵੀ ਰੋਂਦੇ ਨੇ ਜਿਨ੍ਹਾਂ ਦੀਆਂ ਤੁਰ ਗਈਆਂ ਪਿਆਰੇ ਮਾਵਾਂ, ਅੱਜ ਵੀ ਰੋਂਦੇ ਨੇ, ਅੱਜ ਵੀ ਰੋਂਦੇ ਨੇ ਜਿਨ੍ਹਾਂ ਦੀਆਂ, ਉਹ ਅੱਜ ਵੀ ਰੋਂਦੇ ਨੇ।
ਐ ਲੱਗ ਰਿਹਾ ਕਿੱਥੇ ਆ ਗਏ, ਹੁਮਸ ਹੀ ਹੋਈ ਪਈ ਆ ਗਰਮੀ ਕਰਕੇ। ਹੈਂ?
ਬਹੁਤ ਗਰਮੀ ਹੈ, ਅੰਦਰ ਜ਼ਿਆਦਾ ਲੱਗਦੀ ਹੈ।
ਹਾਂ, ਅੰਦਰ ਬੰਦ ਹੋ ਜਾਣਾ ਨਾ ਸਾਰਾ।
ਸਭ ਤੋਂ ਪਹਿਲਾਂ ਨੰਬਰ ਤੇ ਭੱਜਿਆ ਫਿਰਦਾ।
ਬਾਹਰ ਹੀ ਖੇਡ ਲੈਂਦਾ, ਤੂੰ ਕੀ ਕਰਨ ਗਿਆ ਦੀ ਅੰਦਰ?
ਗਰਮੀ
ਹੂੰ, ਅੰਦਰ ਗਰਮੀ ਆ, ਹੋਰ ਤਾਂ ਕੁਛ ਨਹੀਂ। ਹੂੰ।
ਦੀਦੀ।
ਉਰੇ ਪੈਸਾ ਲੈਣਾ ਤਾਂ ਪੈਸਾ ਬਾਬਾ ਜੀ, ਬਾਬਾ ਲੈਣਾ ਹੈ ਵੱਡਾ ਪੈਸੇ ਨੂੰ ਬਾਬਾ ਕਹਿੰਦੇ।